ਦੇਖੋ, ਮੈਂ ਦੇਖ ਰਿਹਾ ਕਿ ਸਾਲ 14 ਤੋਂ ਬਾਅਦ ਜਦੋਂ ਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਬਣੇ ਨੇ, ਔਰ ਪਹਿਲੋਂ ਜਿੰਨੀਆਂ ਦੇਸ਼ ਦੇ ਵਿੱਚ ਰੋਡ ਬਣਨ ਵਾਲੀਆਂ ਸੀ, ਪੁਲ ਬਣਨ ਵਾਲੇ ਸੀ, ਜਿਸ ਗਤੀ ਦੇ ਨਾਲ ਸਾਰੇ ਹਿੰਦੁਸਤਾਨ ਦੇ ਵਿੱਚ ਰੋਡਾਂ ਦਾ ਕੰਮ ਹੋਇਆ, ਉਸ ਤੋਂ ਵੱਧ ਗਤੀ ਦੇ ਨਾਲ ਅੱਜ ਰੇਲਵੇ ਦੇ ਵਿੱਚ ਨਵੀਆਂ-ਨਵੀਆਂ ਟ੍ਰੇਨਾਂ, ਨਵੇਂ-ਨਵੇਂ ਜਿਹੜੇ ਕੰਮ ਨੇ ਕੀਤੇ ਜਾ ਰਹੇ ਨੇ। ਅਸੀਂ ਤੇ ਧੰਨਵਾਦ ਕਰਨੇ ਹਾਂ ਸ੍ਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ, ਕਿਉਂਕਿ ਅਸੀਂ ਜੇ ਦਿੱਲੀ ਜਾਣਾ ਹੁੰਦਾ ਸੀ ਤਾਂ ਤੁਹਾਡੇ ਸਾਹਮਣੇ ਕਿੰਨੀਆਂ ਸਾਨੂੰ ਮੁਸ਼ਕਲ ਆਉਂਦੀਆਂ ਸੀ, ਰੋਡਾਂ ਦੀਆਂ ਮੁਸ਼ਕਲ ਆਉਂਦੀਆਂ ਸੀ, ਰੇਲਵੇ 'ਚ ਬਹੁਤ ਮੁਸ਼ਕਲ ਆਉਂਦੀਆਂ ਸੀ। ਉਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿਹੜੀਆਂ ਨਵੀਆਂ ਤੋਂ ਨਵੀਆਂ ਟ੍ਰੇਨਾਂ ਚਲਾਤੀਆਂ, ਨਵੀਆਂ ਤੋਂ ਨਵੀਆਂ ਰੋਡਾਂ ਬਣਾਤੀਆਂ, ਨਵੇਂ ਤੋਂ ਨਵੇਂ ਪੁਲ ਬਣਾ ਕੇ ਜੋ ਸਾਡੇ ਦੇਸ਼ ਦੇ ਵਾਸਤੇ ਗਤੀ ਸਪੀਡ ਕੀਤੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਅੱਜ Ludhiana ਸਵਾਗਤ ਕੀਤਾ ਜਾ ਰਿਹਾ ਜੀ।
ਬਿਲਕੁਲ ਜੀ, ਅੱਜ ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਅੱਜ ਉਹ ਲੁਧਿਆਣੇ ਤੋਂ ਗੁਜ਼ਰ ਰਹੀ ਹੈ ਔਰ ਸਾਰਾ ਅੱਜ ਭਾਰਤੀ ਜਨਤਾ ਪਾਰਟੀ, ਰਜਨੀਸ਼ ਧੀਮਾਨ ਜੀ ਸਾਡੇ ਔਰ ਸਾਰੀ ਉਹਨਾਂ ਦੀ ਟੀਮ ਜਿਹੜੀ ਹੈ ਜੋ ਸਵਾਗਤ ਕਰਨ ਵਾਸਤੇ ਅੱਜ ਰੇਲਵੇ ਸਟੇਸ਼ਨ ਤੇ ਆਈ ਹੈ।
ਸਰ, ਲੱਗ ਰਿਹਾ ਕਿ ਲੁਧਿਆਣੇ 'ਚ ਇੰਡਸਟਰੀ ਬਹੁਤ ਵੱਡੇ ਪੱਧਰ ਤੇ ਹੈਗੀ, ਸੋ ਲੋੜ ਵੀ ਸੀਗੀ ਕਿਉਂਕਿ ਵਪਾਰੀ ਬਹੁਤ ਦਿੱਲੀ ਜਾਂਦੇ ਨੇ।
ਦੇਖੋ, ਮੈਂ ਇੱਕ ਹੋਰ ਕਹਿਣਾ ਚਾਹੁੰਦਾ ਕਿ 5000 ਕਰੋੜ, 5 ਕਰੋੜ ਤੁਹਾਡਾ ਜਿਹੜਾ ਰੇਲਵੇ ਸਟੇਸ਼ਨ ਹੈ, ਦੇਖੋ ਕਰੋੜਾਂ ਰੁਪਈਏ ਲਗਾ ਕੇ ਜਿਹੜਾ ਰੇਲਵੇ ਸਟੇਸ਼ਨ ਅੱਜ ਲੁਧਿਆਣੇ ਦਾ ਬਣ ਰਿਹਾ ਹੈ, ਸਮਾਰਟ ਸਿਟੀ ਬਣ ਰਿਹਾ ਹੈ ਔਰ ਸਮਾਰਟ ਜਿਹੜਾ ਵੇ ਰੇਲਵੇ ਸਟੇਸ਼ਨ ਬਣ ਰਿਹਾ ਹੈ। ਔਰ ਇਹ ਜੋ ਰੇਲਵੇ ਸਟੇਸ਼ਨ ਬਣ ਰਿਹਾ, ਮੇਰੇ ਖਿਆਲ ਕੋਈ ਜਿੱਦਾਂ ਸਾਡਾ ਦਿੱਲੀ ਦਾ ਏਅਰਪੋਰਟ ਹੈ, ਉਸ ਤੋਂ ਘੱਟ ਨਹੀਂ ਹੋਏਗਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਔਰ ਦੇਸ਼ ਵਾਸੀਆਂ ਨੂੰ ਵੀ ਬਹੁਤ ਬਹੁਤ ਇਸ ਸ਼ੁਭ ਦਿਹਾੜੇ ਦੀ ਮੁਬਾਰਕਬਾਦ ਦਿੰਦਾ।
ਕੀ ਲੱਗਦਾ ਵਪਾਰੀਆਂ ਨਾਲ ਲੀਡਰ ਵੀ ਜਾਣਗੇ ਇਹੀ ਟ੍ਰੇਨ 'ਚ?
ਬਿਲਕੁਲ ਜੀ, ਦੇਖੋ ਵਪਾਰੀਆਂ ਨੂੰ ਬਹੁਤ ਜਿਹੜੀ ਸਹੂਲਤ ਮਿਲਣ ਵਾਲੀ ਹੈ, ਜਿਹੜੀਆਂ ਟ੍ਰੇਨਾਂ ਚੱਲ ਰਹੀਆਂ ਨੇ, ਔਰ ਸ਼ਹਿਰ ਵਾਸੀਆਂ ਨੂੰ ਜਿਹੜੇ ਹੋਰ ਮੇਰੇ ਭੈਣ ਮੇਰੇ ਵੀਰ ਜਿਹੜੀਆਂ ਬਹੁਤ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ ਰੇਲਵੇ ਦੀਆਂ, ਉਹ ਸਾਰੀਆਂ ਦਿੱਕਤਾਂ ਜਿਹੜੀਆਂ ਦੂਰ ਹੋ ਰਹੀਆਂ ਨੇ ਔਰ ਸਾਰੇ ਜਿਹੜੇ ਸਾਡਾ ਦੇਸ਼ ਅੱਜ ਇਸ ਚੀਜ਼ ਦਾ ਵਧਾਈ ਦਾ ਪਾਤਰ ਹੈ।
Thank you sir. ਅੱਜ ਵੰਦੇ ਭਾਰਤ ਟ੍ਰੇਨ ਦੇ ਸਵਾਗਤ ਦੀ ਤਿਆਰੀਆਂ ਕੀਤੀਆਂ ਗਈਆਂ, ਤੁਹਾਨੂੰ ਲੱਗਦਾ ਹੈ ਕਿ ਇੱਕ ਭਾਜਪਾ ਦੀ ਸਰਕਾਰ ਜਿਹੜੀ ਸਰਬਪੱਖੀ ਵਿਕਾਸ ਦੇਸ਼ ਦਾ ਕਰ ਰਹੀ ਹੈ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਤੋਂ ਨਰਿੰਦਰ ਮੋਦੀ ਜੀ ਬਣੇ ਨੇ, 9.5 ਸਾਲ ਦੇ ਵਿੱਚ ਹਰ ਉਹ ਕੰਮ ਸੰਭਵ ਹੋ ਰਹੇ ਨੇ ਜਿਹੜੇ ਕਦੇ ਹਿੰਦੁਸਤਾਨ ਵਾਸੀਆਂ ਦੇ ਸੁਪਨਾ ਹੁੰਦਾ ਸੀ ਕਿ ਹਿੰਦੁਸਤਾਨ ਦੇ ਵਿੱਚ ਵੀ ਇਹ ਕੁਝ ਸੰਭਵ ਹੈ।
ਥੱਲੇ ਰੱਖੀ ਸੌਰਵ ਵੀਰੇ।
ਲੇਕਿਨ ਅੱਜ ਜਿਸ ਢੰਗ ਦੇ ਨਾਲ 6 ਟ੍ਰੇਨਾਂ ਦਾ ਉਹਨਾਂ ਨੇ ਝੰਡੀ ਦੇ ਕੇ ਰਵਾਨਗੀ ਕੀਤੀ, ਜਿਸ ਢੰਗ ਦੇ ਨਾਲ ਡਿਵੈਲਪਮੈਂਟ ਹੋ ਰਹੀ ਹੈ ਰੋਡਸ ਨੂੰ ਲੈ ਕੇ, ਹਿੰਦੁਸਤਾਨ ਹਰ ਖੇਤਰ 'ਚ ਅੱਗੇ ਵਧ ਰਿਹਾ। ਮੋਦੀ ਜੀ ਹੈ ਤਾਂ ਮੁਮਕਿਨ ਹੈ, ਕਿਉਂਕਿ ਉਹਨਾਂ ਦੀ ਬਹੁਤ ਉੱਚੀ ਸੋਚ ਉਹ ਹਰ ਕੰਮ ਨੂੰ ਸੰਭਵ ਕਰਨ ਦੇ ਵਿੱਚ ਬਹੁਤ ਵੱਡੀ ਸਹਾਇਕ ਹੋ ਰਹੀ ਆ। ਔਰ ਮੈਂ ਇੱਕ ਬਹੁਤ ਵੱਡੀ ਉਹਨਾਂ ਨੇ ਅੱਜ ਜਿਹੜੀ ਇੱਕ ਅਚੀਵਮੈਂਟ ਕੀਤੀ ਕਿ ਜਿਹੜੇ ਅਯੋਧਿਆ ਜੀ ਦਾ ਸਾਡਾ ਜਿਹੜਾ ਏਅਰਪੋਰਟ ਆ, ਉਹਦਾ ਨਾਮ ਭਗਵਾਨ ਵਾਲਮੀਕੀ ਜੀ ਦੇ ਨਾਮ ਤੇ ਰੱਖ ਕੇ ਅੱਜ ਫੇਰ ਇਸ ਗੱਲ ਨੂੰ ਸਾਬਤ ਕਰਤਾ ਕਿ ਮੋਦੀ ਜੀ ਦੇ ਰਾਜ ਦੇ ਵਿੱਚ, ਮੋਦੀ ਜੀ ਦੀ ਦਿਵਿਆ ਦ੍ਰਿਸ਼ਟੀ ਦੇ ਵਿੱਚ ਸਭ ਦੇ ਲਈ ਬਹੁਤ ਉੱਚ ਸਥਾਨ ਹੈ। ਉਹ ਸਭ ਨੂੰ ਪੂਰਾ ਮਾਣ ਸਤਿਕਾਰ ਔਰ ਉੱਚ ਆਪਣੇ ਉਹਦੇ ਤੇ ਰੱਖ ਕੇ ਚੱਲਦੇ ਨੇ, ਕਿਉਂਕਿ ਭਗਵਾਨ ਵਾਲਮੀਕੀ ਜੀ ਦਾ ਸਾਡੇ ਰਮਾਇਣ ਦੇ ਰਚਿਤਾ ਨੇ, ਉਹਨਾਂ ਨੇ ਪ੍ਰਭੂ ਸ਼੍ਰੀ ਰਾਮ ਦੇ ਪ੍ਰਤੀ ਜਦੋਂ ਨਾਮ ਲੈਂਦੇ ਆ, ਅਯੋਧਿਆ ਜੀ ਦੇ ਭਵਿਆ ਮੰਦਿਰ ਦਾ ਨਿਰਮਾਣ ਹੋ ਰਿਹਾ, ਤਾਂ ਭਗਵਾਨ ਵਾਲਮੀਕੀ ਜੀ ਦਾ ਨਾਂ ਲਿੱਤੇ ਬਗੈਰ ਉਹ ਸੰਭਵ ਨਹੀਂ ਹੈ। ਸੋ ਉਹਨਾਂ ਨੇ ਅੱਜ ਇੱਕ ਐਡਾ ਵੱਡੀ ਅਚੀਵਮੈਂਟ ਹਾਸਲ ਕੀਤੀ ਆ ਔਰ ਇਹਦੇ ਲਈ ਮੈਂ ਜਿੱਥੇ ਮੋਦੀ ਜੀ ਦਾ ਧੰਨਵਾਦ ਵੀ ਕਰਦਾ, ਉੱਥੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ।
ਲੱਗਦਾ ਕਿ Ludhiana ਨੂੰ ਵੀ ਇੱਕ ਵੱਡੀ ਜਿਹੜੀ ਆ ਪ੍ਰਾਪਤੀ ਹੋਈ ਹੈ, ਕਿਉਂਕਿ ਵੱਡੀ ਗਿਣਤੀ 'ਚ ਜਿਹੜੇ ਕਾਰੋਬਾਰੀ ਨੇ ਦਿੱਲੀ ਜਾਂ।
ਕਿਉਂਕਿ ਕਾਰੋਬਾਰੀ ਰਹਿੰਦੇ ਨੇ, ਦਿੱਲੀ ਜਾਣਾ ਸੌਖਾ ਹੋ ਜਾਏਗਾ।
ਦੇਖੋ, ਲੁਧਿਆਣੇ ਨੂੰ ਤਾਂ ਇੱਕ ਐਡੀ ਵੱਡੀ ਅਚੀਵਮੈਂਟ ਮਿਲੀ ਆ। ਲੁਧਿਆਣੇ 'ਚ 540 ਕਰੋੜ ਰੁਪਏ ਦੇ ਨਾਲ ਇਹ ਜਿਹੜਾ ਸਾਡਾ ਰੇਲਵੇ ਸਟੇਸ਼ਨ ਬਣਨ ਜਾ ਰਿਹਾ, ਜਿਹੜੀ ਬਹੁਤ ਵੱਡੀ ਮੰਗ ਸੀ। ਇਸ ਤਰ੍ਹਾਂ ਦਾ ਲੁਧਿਆਣੇ ਕੋਲ ਅੱਜ ਦੀ ਤਰੀਕ ਦੇ ਵਿੱਚ ਵੀ ਏਅਰਪੋਰਟ ਵੀ ਨਹੀਂ ਹੈ, ਜਿਸ ਤਰ੍ਹਾਂ ਦਾ ਇੱਥੇ ਰੇਲਵੇ ਸਟੇਸ਼ਨ ਬਣ ਕੇ ਤਿਆਰ ਹੋ ਜਾਣਾ। ਸੋ ਇਹ ਜਿਹੜਾ ਸਾਰਾ ਕੁਝ ਸੰਭਵ ਹੋ ਰਿਹਾ, ਜਿਸ ਢੰਗ ਦੇ ਨਾਲ ਲੁਧਿਆਣੇ ਨੂੰ ਵੰਦੇ ਭਾਰਤ ਵੰਦੇ ਮਾਤਰਮ ਟ੍ਰੇਨਸ ਮਿਲ ਰਹੀਆਂ ਨੇ, ਜਿਨ੍ਹਾਂ ਨੇ ਦਿੱਲੀ ਦਾ ਸਫ਼ਰ ਸਿਰਫ 3 ਘੰਟੇ 'ਚ ਪੂਰਾ ਕਰਨਾ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਆ ਲੁਧਿਆਣੇ ਦੇ ਵਪਾਰੀ ਵਰਗ ਦੇ ਲਈ, ਲੁਧਿਆਣੇ ਦੇ ਉਦਯੋਗਪਤੀ ਦੇ ਲਈ। ਉਹਨਾਂ ਦੀ ਬਹੁਤ ਵੱਡੇ ਲੰਬੇ ਤੋਂ ਮੰਗ ਸੀਗੀ, ਉਹ ਸਾਰੀਆਂ ਪੂਰੀਆਂ ਹੋਣ ਜਾ ਰਹੀਆਂ ਨੇ।
ਸਰ, ਇੱਕ ਦੁਬਾਰਾ ਤੁਹਾਡੀ ਚੋਣ ਹੋਈ ਆ ਪ੍ਰਧਾਨਗੀ ਦੇ ਲਈ, ਸੋ ਕੀ ਲੱਗਦਾ ਹੈ ਕਿ ਵਿਸ਼ਵਾਸ ਜਤਾਇਆ ਪਾਰਟੀ ਨੇ ਤੇ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਜਿਹੜੇ ਕੰਮ ਰਹਿਣਗੇ ਜਿਹੜੇ ਤੁਹਾਡੇ ਨਜ਼ਰ ਤੇ ਹੈਗੇ ਆ ਪਾਰਟੀ ਦੇ ਵਿਕਾਸ ਲਈ?
ਭਾਰਤੀ ਜਨਤਾ ਪਾਰਟੀ ਮਿੱਤਰੋ ਇੱਕ ਵਰਕਰਾਂ ਦੀ ਪਾਰਟੀ ਹੈ, ਕੈਡਰ ਬੇਸ ਪਾਰਟੀ ਹੈ। ਛੋਟੇ ਕਾਰਜਕਰਤਾ ਦੀ ਇੱਥੇ ਹਮੇਸ਼ਾ ਹੀ ਕਦਰ ਹੁੰਦੀ ਆ। ਪਾਰਟੀ ਨੇ ਅਗਰ ਦੁਬਾਰਾ ਮੇਰੇ ਪ੍ਰਧਾਨ ਆਦਰਨੀਯ ਸੁਨੀਲ ਜਾਖੜ ਜੀ ਨੇ, ਜੇਪੀ ਨੱਡਾ ਜੀ ਨੇ, ਸਾਡੇ ਰਾਸ਼ਟਰੀ ਪ੍ਰਧਾਨ ਜੀ ਨੇ ਅਗਰ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਦੁਬਾਰਾ ਮੈਨੂੰ ਇਹ ਕਮਾਨ ਦਿੱਤੀ ਆ, ਤਾਂ ਮੈਂ ਹੋਰ ਅੱਗੇ ਤਨਦੇਹੀ ਦੇ ਨਾਲ ਆਪਣੇ ਮੇਰੀ ਟੀਮ ਦੇ ਸਹਿਯੋਗੀ, ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਕੰਮ ਕਰਕੇ ਲੁਧਿਆਣੇ 'ਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਉਣ 'ਚ ਮੇਰੀ ਮਦਦ ਕੀਤੀ, ਉਹਨਾਂ ਦੀ ਬਦੌਲਤ ਆਉਣ ਵਾਲੇ ਸਮੇਂ 'ਚ ਜਿਹੜੀਆਂ ਵੀ ਅਚੀਵਮੈਂਟਸ ਨੇ, ਚਾਹੇ ਉਹ ਕਾਰਪੋਰੇਸ਼ਨ ਦੇ ਚੁਣਾਵ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਦੇ ਚੁਣਾਵ ਨੇ, ਉਹਨਾਂ 'ਚ ਭਾਰਤੀ ਜਨਤਾ ਪਾਰਟੀ ਲੁਧਿਆਣੇ 'ਚ ਬੁਲੰਦੀਆਂ ਤੇ ਜਾਵੇ ਔਰ ਜਿੱਤ ਕੇ ਇੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਫਹਿਰਾਵੇ, ਇੱਥੋਂ ਸਾਡੇ ਮੈਂਬਰ ਪਾਰਲੀਮੈਂਟ ਚੁਣ ਕੇ ਜਾਣ, ਸਾਡਾ ਮੇਅਰ ਸਾਡਾ ਬਣੇ, ਇਹ ਮੇਰੀਆਂ ਪ੍ਰਥਮ ਸੂਚੀ 'ਚ ਰਹੇਗਾ। ਅਸੀਂ ਇਹਦੇ ਲਈ ਕੰਮ ਕਰਨਾ।